ਕਿਉਂਕਿ ਨਿਰਮਲ ਵੀ ਪਹਿਲਾਂ ਸ਼ਰਾਰਤੀ ਹੁੰਦਾ ਸੀ ਬਾਈ, ਇਹ ਵੀ ਡਰਾਈਵਰ ਹੀ ਹੁੰਦਾ ਸੀ।
ਅੱਛਾ। ਹਾਂ।
ਸਾਡੇ ਨਾਲ ਇੱਕ ਬੰਦਾ ਹੁੰਦਾ ਸੀ, ਉਹਨੇ ਘੜੀ ਲਿਆਉਣੀ ਨਵੀਂ, ਜਦੋਂ ਵੀ ਲਿਆਉਣੀ ਉਹਨੇ ਨਵੀਂ ਘੜੀ ਲਿਆਉਣੀ, ਪੈਸੇ ਹੁੰਦੇ ਸੀ, ਘੜੀ ਬੰਨਣੀ ਬਹੁਤ ਘੈਂਟ ਉਹਨੇ।
ਅੱਛਾ। ਹੂੰ। ਹੂੰ।
ਤੇ ਉਹਨੂੰ ਪੁੱਛਣਾ ਜੇ ਕਿਸੇ ਨੇ ਟਾਈਮ ਕਿੰਨਾ ਹੋ ਗਿਆ, ਲੈ ਯਾਰ ਦੇਖ ਲੈ ਤੈਨੂੰ ਕੋਈ ਜਵਾਬ ਹੈ ਯਾਰ। ਉਹ
ਅੱਛਾ।
ਕਹਿੰਦਾ ਯਾਰ ਦੱਸਦਾ ਨਹੀਂ ਬੋਲ ਕੇ, ਹਰੇਕ ਦੇ ਮੂਹਰੇ ਕਰ ਦਿੰਦਾ, ਤੈਨੂੰ ਜਵਾਬ ਆ, ਲੈ ਤੂੰ ਦੇਖ ਲੈ ਘੜੀ ਯਾਰ ਤੇਰੇ ਕੋਈ ਆ, ਲੈ ਦੇਖ, ਹਰੇਕ ਦੇ ਮੂਹਰੇ ਕਰ ਦਿਆ ਕਰੀ।
ਹਾਂ। ਹਾਂ।
ਇੱਕ ਦਿਨ ਨਿਰਮਲ ਮੂਹਰੇ ਕਰਤੀ, ਨਿਰਮਲ ਕਹਿੰਦਾ ਦੱਸੀ ਬਾਈ ਦਾ ਟਾਈਮ ਕੀ ਹੋ ਗਿਆ, ਲੈ ਨਿਰਮਲਾ ਤੈਨੂੰ ਜਵਾਬ ਆ, ਕਹਿੰਦਾ ਲੈ ਦੇਖ।
ਹਾਂ। ਹਾਂ।
ਨਿਰਮਲ ਕਹਿੰਦਾ ਨਾ ਮੈਨੂੰ ਦੇਖਣਾ ਨਹੀਂ ਆਉਂਦਾ, ਮੈਨੂੰ ਵੀ ਨਹੀਂ ਆਉਂਦਾ ਕਹਿੰਦਾ। ਉਹਨੂੰ ਤਾਂ ਪਤਾ ਸੀ ਨਿਰਮਲ ਤਾਂ ਪੈਰਾਂ ਚੋਂ ਕੱਢਣਾ ਸੀ। ਕਹਿੰਦਾ ਨਹੀਂ ਬਾਈ ਮੈਨੂੰ ਦੇਖਣਾ ਨਹੀਂ ਆਉਂਦਾ, ਕਹਿੰਦਾ ਦੇਖਣਾ ਫਿਰ ਮੈਨੂੰ ਵੀ ਨਹੀਂ ਆਉਂਦਾ, ਐਵੇਂ ਥੋੜਾ ਹਰੇਕ ਨੂੰ ਘੜੀ ਦਿਖਾਈ ਜਾਂਦਾ।
ਅੱਛਾ।
ਮੈਂ ਕਹਿੰਦਾ ਮੇਰੀ ਬਾਂਹ ਦੁਖਣ ਲੱਗ ਜਾਂਦੀ ਹੈ ਯਾਰ, ਖਰੀ ਸਾਲੀ ਜਾਣ ਕੇ ਪੁੱਛਦੇ ਆ ਕਹਿੰਦਾ ਮੈਨੂੰ, ਹਨਾ ਬਈ।
ਅੱਛਾ। ਹੂੰ।
ਬਹੁਤ ਬੰਦਿਆਂ ਨੂੰ ਟਾਈਮ ਪਹਿਲਾਂ ਨਹੀਂ ਦੇਖਣਾ ਆਉਂਦਾ ਹੁੰਦਾ ਸੀ।
ਹਾਂ।
ਮੈਂ ਬੜਾ ਔਖਾ ਵੇਂਹਦਾ ਹੁੰਦਾ ਸੀ, ਸੂਈ ਕਿਹੜੀ ਕਿੱਧਰ ਨੂੰ ਗਈ, ਕਿਹੜੀ ਕਿੱਥੇ ਗਈ, ਐਵੇਂ ਗੁਣੀ ਜਾਣਾ ਇੱਕ ਦੋ ਤਿੰਨ ਆਏ, ਹਨਾ।
ਅੱਛਾ। ਹਾਂ।
ਹੁਣ ਤਾਂ ਯਾਰ ਉਹ ਗੱਲਾਂ ਹੀ ਨਹੀਂ ਯਾਰ। ਅੱਜ ਉਹ ਬਾਈ ਮਿਲਿਆ ਸੀ ਆਪਾਂ ਨੂੰ ਝੰਡੇ ਵਾਲੀਆਂ, ਤੇ ਉਹ ਵੀ ਉਹ ਗੱਲਾਂ ਕਰਦੇ, ਕਹਿੰਦਾ ਬਚਪਨ 'ਚ ਬਾਈ ਬਹੁਤ ਕੁੱਟ ਖਾਧੀ ਯਾਰ, ਹਨਾ, ਛਿਟੀਆਂ 'ਚ ਖੇਡ ਖੇਡ ਬੜਾ ਕੁਛ ਹੁੰਦਾ ਸੀ ਯਾਰ।
ਹਾਂ। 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 ਹਾਂ।
ਉਹ ਤਾਂ ਰੌਣਕਾਂ ਹੀ ਗਈਆਂ, ਪੰਜਾਬ ਉਹ ਕਿੱਥੇ ਬਣ ਜੂਗਾ, ਉਹ ਪੰਜਾਬ ਨਹੀਂ ਬਣ ਸਕਦਾ, ਉਹ ਤਾਂ ਬਾਹਲਾ ਪਿੱਛੇ ਰਹਿ ਗਿਆ।
ਹੂੰ। ਹੂੰ। ਕੜੀ ਕੀ ਕਹਾਣੀ ਸੁਣਾਈ ਸੀ ਉਹਨੇ? ਹੈਂ?
ਉਹ ਜੋ ਡਿੱਗਦੇ ਆ ਸੱਟ ਲੱਗਦੀ ਆ, ਕਹਿੰਦਾ ਉੱਤੋਂ ਕੁੱਟ ਬਹੁਤ ਪੈਂਦੀ ਸੀ।
ਨਹੀਂ ਨਹੀਂ, ਟੂਬ ਵਾਲੀ, ਟੂਬ ਤੇ ਤਿੰਨ ਜਣੇ।
ਹਾਂ, ਉਹ ਕਹਿੰਦਾ ਉਦੋਂ ਨਾ ਕੜਿਆਂ 'ਚ ਦੀ ਲੰਘਦੇ ਹੁੰਦੇ ਸੀ ਬੰਦੇ, ਤਿੰਨ ਬੰਦੇ ਵੀ ਲੰਘ ਜਾਂਦੇ ਕੜੇ 'ਚ ਦੀ।
ਹਾਂ। ਹਾਂ।
ਉਹ ਕਹਿੰਦਾ ਅਸੀਂ ਟੂਬ 'ਚ ਫਸ ਗਏ ਭਰਾਵਾ ਤਿੰਨ ਜਣੇ,
ਹਾਂ, ਦਾਤੀ।
ਫਸ ਗਏ ਵਿਚਾਲੇ, ਕਹਿੰਦਾ ਮੁੜ ਕੇ ਚੀਕਾਂ ਮਾਰ ਕੇ ਨਿਕਲਿਆ ਨਾ ਜਾਵੇ, ਫਸ ਗਏ ਛੋਟੀ 'ਚ ਸਕੂਟਰ ਵਾਲੀ 'ਚ, ਖਿੱਚ ਧੂ ਕੇ ਵਰਤਾ ਗਏ।
ਹਾਂ। ਅੱਛਾ।
ਉੱਥੇ ਪਾਸੇ ਵਾਲੇ ਜਵਾਕਾਂ ਨੂੰ ਕਹਿਣ ਦੇਖੋ ਜੀ ਹੁਣ ਨੌਜਵਾਨ ਨਿਕਲ ਰਹੇ ਨੇ, ਹੁਣ ਤੁਹਾਡੇ ਸਾਹਮਣੇ ਤਿੰਨੋਂ ਨੌਜਵਾਨ ਪਹਿਲਵਾਨ ਵਿੱਚ ਦੀ ਨਿਕਲ ਕੇ ਦਿਖਾਉਣਗੇ।
ਹਾਂ।
ਵਿਚਾਲੇ ਢਿੱਡ ਘੁੱਟੇ ਗਏ, ਚੀਕਾਂ ਮਾਰਨ, ਕਹਿੰਦਾ ਉੱਤੋਂ ਚੱਪਲ ਫਿਰੇ, ਉਧਰੋਂ ਦਾਤੀ ਨਾਲ ਟੂਬ ਵੱਢਣ, ਫੇਰ ਕੱਢੇ। ਉਹ ਕਹਿੰਦਾ ਮੈਂ ਕਿਹਾ ਯਾਰ, ਕਹਿੰਦਾ ਮੇਰੇ ਯਾਦ ਆ ਗਿਆ ਯਾਰ ਤੇਰੇ ਵਾਲੀ ਗੱਲ ਤੋਂ, ਕਹਿੰਦਾ ਮੈਂ ਕਿਹਾ ਯਾਰ ਵਾਕਈ ਯਾਰ। ਆਈ ਬਾਬਾ ਜਿਹੜਾ ਸਾਡੇ ਨਾਲ ਬਾਜ਼ੀਗਰ ਸੀ ਡਿਬਗਾ 'ਚ, ਕੰਜਰ ਦੇ ਨੇ ਉੱਥੇ ਮੇਲਾ ਲੱਗਦਾ ਜਦੋਂ, ਇੱਥੇ ਧਰ ਲਿਆ ਸਰੀਆ ਗਲ ਤੇ, ਗੋਰੇ ਕਹਿੰਦੇ ਫੜੋ ਇਹਨੂੰ, ਕਹਿੰਦਾ ਗਲ 'ਚ ਦੀ ਲੱਗ ਗਿਆ ਜ਼ਿੰਮੇਵਾਰ ਕੌਣ ਆ ਯਾਰ, ਕਹਿੰਦਾ ਸਰੀਆ ਗਲ 'ਚ ਦੀ ਲੱਗੂ।
ਹਾਂ। ਅੱਛਾ। ਹਾਂ। ਹਾਂ।
ਉਹ ਸਾਡੇ ਵਾਲੇ ਆਪਣੇ ਵਾਲੇ ਇੰਡੀਅਨ ਕਹਿਣ ਨਹੀਂ ਜੀ ਇਹ ਮੋੜ ਦੂਗਾ। ਉਹ ਗੋਰੇ ਕਹਿੰਦੇ ਯਾਰ ਦਿਮਾਗ ਖਰਾਬ ਆ, ਬੰਦਾ ਲੋਹਾ ਕਿਵੇਂ ਮੋੜ ਦੂ?
ਹਾਂ। ਹਾਂ।
ਉਹ ਕਹਿੰਦੇ ਜੀ ਬੈਠੋ ਤਾਂ ਸਹੀ ਸ਼ਾਂਤੀ ਨਾਲ,
ਹਾਂ, ਉਹਨਾਂ ਨੂੰ ਇਹ ਵੀ ਗੱਲ ਵੀ ਨਿਕਲੂ ਇਹਦਾ।
ਦੋਰੇ ਐਵੇਂ ਜਿਹੇ ਕਰਦੇ, ਉਹ ਐਕਸ਼ਨ ਕਰਦੇ ਹੁੰਦੇ ਐਵੇਂ ਵੀ ਬਹੁਤ ਜ਼ੋਰ ਲੱਗ ਰਿਹਾ।
ਅੱਛਾ।
ਮੋੜਨਾ ਤਾਂ ਸਰੀਏ ਨੇ ਲੰਬਾਈ ਦੇ ਹਿਸਾਬ ਨਾਲ ਹੁੰਦਾ, ਉਹਨਾਂ ਦਾ ਰੱਖੇ ਹੀ ਉਸ ਹਿਸਾਬ ਨਾਲ ਹੁੰਦਾ ਵਿਚਾਲੇ ਬੈਂਡ ਪੈ ਜੇ।
ਨਹੀਂ ਨਹੀਂ, ਠੋਡੀ ਠੋਡੀ ਨਾਲ ਦਬਾ ਦਿੰਦੇ ਆ ਬਾਈ, ਠੋਡੀ ਨਾਲ।
ਉਹ ਬਾਬਾ ਐਂ ਦਬਾ ਦੇ ਕੇ ਨਾ ਉਹਨੂੰ ਇਸ ਹਿਸਾਬ ਨਾਲ ਨਾਪਦੇ, ਉਹਨਾਂ ਨੂੰ ਪਤਾ ਵਿਚਾਲੇ ਬੈਂਡ ਪੈਣਾ ਇਹਦੇ, ਸਰੀਏ ਦੀ ਲੰਬਾਈ ਵੀ ਉਸ ਹਿਸਾਬ ਨਾਲ ਹੁੰਦੀ ਆ।
ਹਾਂ।
ਉਹ ਹੁਣ ਸਾਡੇ ਤਾਂ ਨਾਲ ਰਹਿੰਦਾ ਸੀ ਯਾਰ, ਉਹ ਦੇਖਣਾ ਇਹਨੂੰ ਐਂ ਪਤਾ ਨਹੀਂ ਖੌਫਦਾ ਹੈ ਇਹਦੇ, ਜਦੋਂ ਐਂ ਕਰੇ ਗੋਰੇ ਨੇ ਹੱਥ ਤੇ ਕਹਿੰਦਾ ਫੜ ਲਓ ਯਾਰ ਗਿਆ ਸਰੀਆ ਤਾਂ ਹੈਂ।
ਹਾਂ। ਅੱਛਾ। ਹਾਂ।
ਉਹ ਮੋੜਤਾ ਉਹਨੇ ਗੋਰੇ ਉਹਦੀ ਧੌਣ ਵੇਖਣਾ ਹੱਥ ਲਾ ਲਾ ਕੇ, ਕਹਿੰਦੇ ਕਮਾਲ ਆ, ਲੋਹਾ ਇੱਥੇ ਕੋਈ।
ਹਾਂ।
ਉਹ ਨਾਪ ਨਾਪ ਦੇਖਣ ਵੀ ਕਿਤੇ ਕੀ ਪਤਾ ਰੁਪਈਆ ਨਾ ਫਸਾਈ ਬੈਠਾ ਹੋਵੇ ਅੰਦਰ ਕੰਜਰ ਦਾ।
ਅੱਛਾ।
ਉਹ ਕਹਿੰਦਾ ਅਸੀਂ ਮੋੜ ਦਿੰਨੇ ਆ। ਉਹ ਕਹਿੰਦਾ ਕਮਾਲ ਆ ਯਾਰ ਪੰਜਾਬੀ ਤਾਂ ਯਾਰ, ਉਹ ਐਂ ਨਹੀਂ ਪਤਾ ਵੀ ਇੱਕ ਕਲਾ ਹੈ।
ਹਾਂ।
ਹਾਂ।
ਉਹ ਰਾਜੂ ਹੁੰਦਾ ਸੀਗਾ, ਬੋਤਲਾਂ ਭੰਨਣੀਆਂ, ਰਾਜਕੁਮਾਰ ਰਾਜੂ ਸਾਈਕਲ ਚਲਾਉਂਦਾ ਵੇਖਿਆ, ਟੱਲੀ ਹੁੰਦਾ ਸੀ ਨਾਲ ਉਹਦੇ।
ਅੱਛਾ।
ਤਿੰਨ ਦਿਨ ਸਾਈਕਲ ਤੇ ਹੀ ਰਹਿੰਦਾ ਸੀ ਉਹ, ਹਨਾ।
ਆਹੋ, ਹਾਂ। ਮੁੜ ਕੇ ਉਹ ਖੂਹ ਜਿਹੇ 'ਚ ਨੱਪ ਦਿੰਦੇ ਸੀ ਉੱਪਰੋਂ।
ਹਾਂ, ਉਹਨੇ ਸਾਰੀ ਦਿਹਾੜੀ ਸਾਈਕਲ ਚਲਾਉਣਾ, ਨਹਾਉਣਾ ਵੀ ਸਾਈਕਲ ਤੇ, ਕੱਪੜੇ ਵੀ ਉੱਤੇ ਹੀ ਚੇਂਜ ਕਰਨੇ, ਚਾਹ ਵੀ ਬਣਾਉਣੀ, ਪੀਣੀ ਵੀ ਸਾਈਕਲ ਤੇ ਹੀ, ਰੋਟੀ ਖਾਣੀ ਸਾਈਕਲ ਤੇ ਹੀ ਰਹਿਣਾ।
ਹਾਂ। ਹਾਂ।
ਉਹ ਖੜਾ ਵੀ ਦਿੰਦਾ ਸੀ ਸਾਈਕਲ ਤੇ, ਬੈਠਾ ਵੀ ਰਹਿੰਦਾ ਸੀ।
ਹਾਂ।
ਮੁੜ ਕੇ ਉਹਨੂੰ ਚੱਕ ਕੇ ਸਾਈਕਲ ਖੱਡੇ 'ਚ ਤਾਰ ਕੇ ਉੱਤੋਂ ਨੱਪ ਦੇਣਾ, ਤੜਕੇ ਫੇਰ ਕੱਢਣਾ।
ਹਾਂ। ਨਹੀਂ ਨਹੀਂ, ਤੀਜੇ ਦਿਨ ਕੱਢਦੇ ਹੁੰਦੇ ਸੀ।
ਨਾ, ਡੇਲੀ ਡੇਲੀ ਕੱਢ ਕੇ ਫੇਰ ਚਲਾਉਣਾ।
ਡੇਲੀ ਕੱਢਦੇ? ਅੱਛਾ।
ਤਿੰਨ ਦਿਨ ਨੱਪਦੇ ਸੀ, ਤੀਜੇ ਦਿਨ ਖੇਡਾ ਖਤਮ ਹੁੰਦਾ ਸੀ।
ਅੱਛਾ, ਤਿੰਨ ਦਿਨ ਲੱਗ।
ਫਿਰ ਉਹਨੇ ਮੂਹਰੇ ਪੈ ਜਾਣਾ, ਚੱਕੀ ਦਾ ਪੌੜ ਐ ਹੈਂਡਲ ਨੂੰ ਪਾ ਕੇ ਨਾ, ਇਸ ਪਤਾ ਨਹੀਂ ਕਿਵੇਂ ਸਾਈਕਲ ਵੀ ਖੜਾ ਰਹਿੰਦਾ ਸੀ, ਇੱਥੇ ਚੱਕੀ ਦਾ ਪੌੜ ਰੱਖ ਕੇ ਘਣਾ ਨਾ ਤੋੜਦੇ ਸੀ ਬਾਈ।
ਹਾਂ। ਹਾਂ। ਅੱਛਾ।
ਉਹ ਤਾਂ ਬਾਬਾ ਕਲਾ ਬਹੁਤ ਛੋਟੀ ਆ।
ਹਾਂ।
ਉਹ ਤਾਂ ਹੁਣ ਤੁਸੀਂ ਵੇਖ ਲਏ, ਜੇ ਕੋਈ ਬੰਦੇ ਨੇ ਤਜਰਬਾ ਕਰਨਾ, ਇੱਟਾਂ ਲੈ ਲਵੇ, ਛਾਤੀ ਤੇ ਇੱਟਾਂ ਰੱਖ ਕੇ ਉੱਤੇ ਇੱਟਾਂ ਨਾ ਭੰਨੀ ਜਾ, ਜਾਂ ਹਥੌੜਿਆਂ ਨਾਲ ਭੰਨੀ ਜਾ, ਥੱਲੇ ਦਰਦ ਨਹੀਂ ਹੁੰਦਾ, ਇੱਟਾਂ ਹੀ ਟੁੱਟਦੀਆਂ ਬਾਈ।
ਹਾਂ। ਅੱਛਾ। ਅੱਛਾ।
ਹਾਂ, ਅਸੀਂ ਲੈ ਅਸੀਂ ਸਕੂਲ 'ਚ ਖੇਡਾਂ ਪਾਉਣ ਲੱਗ ਗਏ, ਅਸੀਂ ਨਿਆਣੇ ਸੀ, ਸਕੂਲ ਦੀਆਂ ਇੱਟਾਂ ਲੁਹਾਈਆਂ ਪਈਆਂ ਸੀ, ਅਸੀਂ ਅੱਧੀ ਛੁੱਟੀ ਪੈ ਜਾਣਾ ਜਾ ਕੇ, ਆ ਗਿਆ ਰਾਜਕੁਮਾਰ ਰਾਜੂ, ਮੈਂ ਪੈ ਜਾਣਾ ਪੰਜ ਇੱਟਾਂ ਅੱਜੋ ਅੱਜੋ, ਉਹਨਾਂ ਨੇ ਮਾਰੀ ਜਾਣੀ ਉੱਤੋਂ ਮੜੀਰ ਨੂੰ ਜਵਾਕਾਂ ਦੀ ਇੱਟਾਂ ਤੋੜ ਤੋੜ, ਇੱਟਾਂ ਤੋੜ ਤੋੜ, ਇੱਥੇ ਰੱਖ ਕੇ ਨਾ ਕੂਹਣੀ ਤੇ ਉੱਤੋਂ ਇੱਟ ਮਾਰਨੀ, ਠਾਹ ਦੇਣੀ, ਕਹਿਣਾ ਹਮ ਉਹ ਇੱਥੇ ਤਾਂ ਇੰਨਾ ਤਾਂ ਹੁਣ ਬੈਂਡ ਹੈ, ਇੱਥੇ ਇੱਟ ਪਈ ਆ ਵਿਚਾਲੇ ਮਾਰੀ ਤਾਂ ਟੁੱਟਣ ਹੋਈ ਆ, ਠੀਕ ਹੈ।
ਥੋੜਾ ਤਾਂ ਬਣਾ ਕੇ ਬਹਿ ਗਏ। ਅੱਛਾ। ਹਾਂ। ਅੱਛਾ। ਅੱਛਾ। ਹਾਂ। ਹਾਂ। ਹਾਂ।
ਤੇ ਇੱਕ ਦਿਨ ਮੈਡਮਾਂ ਨੂੰ ਪਤਾ ਲੱਗ ਗਿਆ, ਅਸੀਂ ਤਾਂ ਪਏ ਭੰਨੀ ਜਾਂਦੇ ਸੀ, ਉਹਨਾਂ ਨੇ ਢਾਹ ਲਏ ਆ ਕੇ, ਸਾਰੇ ਕਰ ਲਏ ਇਕੱਠੇ, ਕਹਿੰਦੇ ਰੋੜੇ ਇਕੱਠੇ ਕਰੋ ਕਿੰਨੇ, ਸੌ ਸੌ ਰੁਪਈਆ ਪਾਤਾ, ਕਹਿੰਦੇ ਘਰੋਂ ਜਾਓ
ਹਾਂ। ਅੱਛਾ। ਹਾਂ। ਪਤਾ। ਫਰੂਟਾਂ ਬਣਾਈ ਜਾਂਦੇ ਇੱਟਾਂ ਵਾਲਾ।
ਰੋੜੇ ਲੈ ਜਾਓ ਘਰੇ, ਇੱਟਾਂ ਲਿਆਓ ਸਕੂਲ ਦੀਆਂ।
ਹਾਂ। ਅੱਛਾ।
ਮੁੜ ਕੇ ਫੇਰ ਘਰਦਿਆਂ ਨੇ ਭੱਠਾ ਲਾ ਕੇ ਦਿੱਤਾ, ਸਾਡੇ ਤੇ ਇੱਟਾਂ ਪਕਾਈਆਂ, ਫੇਰ ਕੁੱਟ ਪਈ ਘਰੇ, ਫੇਰ ਉਹ ਹੱਲ ਹੋਇਆ ਸਾਡਾ।
ਅੱਛਾ। ਅੱਛਾ। ਹੂੰ। ਠੀਕ ਹੈ।
ਬਾਹਲੀਆਂ ਪੁੱਠੀਆਂ ਖੇਡਾਂ ਹੁੰਦੀਆਂ ਸੀ।
ਹਾਂ।
ਇੱਕ ਚੋਰ ਸਿਪਾਹੀ ਖੇਡਦੇ ਹੁੰਦੇ ਸੀ, ਅਸੀਂ ਤਾਂ ਖੇਡਦੇ ਹੁੰਦੇ ਸੀ।
ਹਾਂ। ਹਾਂ।
ਸਾਡੇ ਅੱਗੋਂ ਆ ਦੋਹਤਾ ਰਹਿੰਦਾ ਹੁੰਦਾ ਸੀ ਸਾਡੇ, ਉਹ ਕਾਲਾ ਮੁੰਡਾ ਮੇਰਾ ਦੋਸਤ ਮਰ ਗਿਆ, ਉਹਨਾਂ ਨੰਬਰਦਾਰ ਹੁੰਦੇ ਸੀ, ਉਹਨਾਂ ਕੋਲ ਗੰਨ ਹੁੰਦੀ ਬਾਰਾਂ ਬੋਰ।
ਅੱਛਾ।
ਤੇ ਉਹ ਕਹਿੰਦੇ ਬਈ ਅਖੇ ਆਪਾਂ ਉਹਨਾਂ ਦਾ ਘਰ ਵੀ ਆਏ ਹੁੰਦਾ ਸੀਗਾ, ਐਂ ਜਿਹਾ ਬਣਿਆ ਥਾਣੇ ਵਾਂਗੂ ਹੀ, ਪੁਰਾਣੇ ਨਹੀਂ ਹੁੰਦੇ ਐਂ ਦਲਾਨ ਜਾਂ ਗਲਾਈਆਂ ਜਿਹੀਆਂ ਚ ਬਣਾਏ ਵੇ, ਐਂ ਬਣਿਆ ਜਿਵੇਂ ਥਾਣਾ ਲੱਗਦਾ ਸੀ।
ਅੱਛਾ। ਹਾਂ, ਗਲਾ ਜੀ, ਹਾਂ। ਹਾਂ।
ਇੱਕ ਉਹਨਾਂ ਦੇ ਚੌਂਤਰਾ ਬਣਿਆ ਹੁੰਦਾ ਉੱਚਾ, ਵਿਹੜੇ ਦੇ ਵਿਚਾਲੇ ਕੱਚਾ, ਬਹੁਤ ਉੱਚਾ ਹੁੰਦਾ ਸੀ, ਉਹ ਮਸਾਂ ਹੀ ਚੜ੍ਹਦੇ ਸੀ ਉੱਤੇ।
ਅੱਛਾ। ਅੱਛਾ। ਹਾਂ।
ਅਖੇ ਇਹ ਪਹਾੜੀ ਆ, ਇਹ ਚਪਾ ਘਾਟੀ ਆ, ਇਹ ਚੰਬਲ ਦੇ ਡਾਕੂ ਰਹਿੰਦੇ ਇੱਥੇ।
ਅੱਛਾ। ਅੱਛਾ।
ਆਹ ਥਾਣੇ 'ਚ ਉਹ ਐਸ ਐਚ ਓ ਬਣ ਗਿਆ ਤੇ ਅਸੀਂ ਡਾਕੂ ਬਣ ਗਏ।
ਹਾਂ। ਅੱਛਾ।
ਜਾਣੀ ਸਾਡਾ ਬੰਦਾ ਇੱਕ ਫੜਿਆ ਗਿਆ ਥਾਣੇ 'ਚ, ਫੜਿਆ ਗਿਆ, ਅਸੀਂ ਛੁਡਾਉਣ ਜਾਂਦੇ ਹਾਂ ਆਪਦਾ ਬੰਦਾ।
ਅੱਛਾ। ਅੱਛਾ, ਕਬਜੇ ਵਾਂਗੂ ਹੈ।
ਹਾਂ, ਅਸੀਂ ਥਾਣੇ 'ਚ ਪੜ ਗਏ, ਤਕੜ ਤੂੰ ਤਕੜ ਤੂੰ ਊਂ ਹੀ ਹੁੰਦੇ ਸੀ, ਰੱਸੀ ਉਹਨਾਂ ਦੇ ਘੋੜੇ ਬਣਾਏ ਐਵੇਂ ਤਕੜ ਤੂੰ ਤਕੜ ਤੂੰ ਤਕੜ ਤੂੰ ਆ ਗਏ, ਫਿਆਂ ਫਿਆਂ, ਬੰਦਾ ਲੈ ਕੇ ਭੱਜ ਗਿਆ ਆਪਦਾ।
ਅੱਛਾ। ਅੱਛਾ। ਅੱਛਾ।
ਬੰਦਾ ਲੈ ਕੇ ਭੱਜ ਕੇ ਜਦੋਂ ਪਹਾੜੀ ਤੇ ਚੜ੍ਹਨ ਲੱਗਿਆ, ਉਹ ਕਹਿੰਦਾ ਰੁਕ ਜਾ ਜਿਉਣਿਆ ਗੋਲੀ ਮਾਰੂ, ਜਿਉਣਾ ਵੀ ਨਹੀਂ ਕਿੱਥੋਂ ਮਗਰ ਝਾਕਦੇ ਆ।
ਹਾਂ।
ਉਹਨੇ ਸੱਚੀ ਬਾਰਾਂ ਬੋਰ ਲਾ ਲਈ, ਉਹ ਚ ਕਾਰਤੂਸ ਸੀਗੇ, ਉਹਨੇ ਮਾਰ ਗਿਆ ਠਿਆਂ, ਉਹ ਲਾ ਲਿਆ ਜਿਉਣਾ, ਮੋੜ ਚੜ੍ਹਦਾ ਸਿੱਟ ਲਿਆ ਥੱਲੇ, ਹਜੇ ਤਾਂ ਵੱਜੀ ਗਿੱਟੇ ਤੇ।
ਅੱਛਾ। ਅੱਛਾ। ਪੱਕੀ ਗੱਲ ਆ?
ਹੋਰ ਉਹਨੇ ਉੱਥੇ ਰਫਲ ਸਿੱਟਤੀ, ਆਪਾਂ ਤਾਂ ਮਗਰ ਵੇਖਿਆ ਹੀ ਨਹੀਂ, ਦੂਜੇ ਵੱਡੇ ਜਿਉਣੇ ਨੇ ਤਾਂ ਸਿੱਧੇ ਹੀ ਲੰਘ ਗਏ।
ਅੱਛਾ। ਅੱਛਾ।
ਮਗਰੇ ਥਾਣੇਦਾਰ ਆ ਵਿਚਾਰਾ ਮਾਰਦਾ, ਮੈਂ ਕਿਹਾ ਕਿਵੇਂ ਐਸ ਐਚ ਓ ਬੰਦਾ ਮਾਰਦਾ, ਕਹਿੰਦਾ ਵੀ ਤੂੰ ਭਾਈ ਤਾਂ ਖੂਨ ਤਾਂ ਵਾਹਵਾ ਨਿਕਲਿਆ।
ਹਾਂ। ਹਾਂ। ਅੱਛਾ।
ਸਾਰੀ ਦਿਹਾੜੀ ਘਰੇ ਨਹੀਂ ਵੜੇ।
ਹਾਂ,
ਉਹ ਲੈ ਕੇ ਗਏ ਡਾਕਟਰ ਦੇ, ਦੂਜੇ ਦਿਨ ਪੁੱਠੇ ਟੰਗ ਲਿਆ ਸਾਨੂੰ ਦਲਾਨ ਚ।
ਅੱਛਾ। ਹਾਂ, ਬਣਾਤੇ ਜੀ ਆਪਣੇ ਸਾਰੇ।
ਮੈਂ ਕਹਿੰਦਾ ਜਿਵੇਂ ਮੈਂ ਨਾ ਤਬਾਹੀ ਫਿਲਮ ਦੇਖੀ, ਮੈਂ ਬਹੁਤ ਹੱਸਿਆ, ਮੇਰਾ ਢਿੱਡ ਦੁਖਣ ਲੱਗਾ ਕਿ ਤੈਨੂੰ ਕੀ ਹੋ ਗਿਆ? ਕਿ ਮੈਂ ਕਿਹਾ ਸਾਡਾ ਸੀਨ ਆ ਗਿਆ, ਸਾਨੂੰ ਘਰਦਿਆਂ ਨੇ ਐਂ ਟੰਗਿਆ ਸੀ।
ਅੱਛਾ।
ਮੈਂ ਕਿਹਾ ਐਂ ਕੁੱਟਿਆ ਟੰਗ ਕੇ ਪੁੱਠੇ ਯਾਰ।
ਅੱਛਾ।
ਹੋਰ ਉਹ ਕਹਿੰਦੇ ਸਾਲਿਓ ਮੁੜ ਕੇ ਕਰੋਗੇ ਉਹ ਸ਼ਰਾਰਤ? ਮੈਂ ਕਿਹਾ ਜਮਾ ਹੀ ਨਹੀਂ, ਜਮਾ ਹੀ ਨਹੀਂ ਕਰਦੇ ਯਾਰ।
ਹਾਂ। ਹਾਂ।
ਲੜਾਈਆਂ ਕੀ ਹੁੰਦੀਆਂ ਸੀ, ਲੈ ਮਾੜੀ ਜਿਹੀ ਗੱਲ ਤੇ ਲੜ ਪੈਣਾ।
ਹੂੰ।
ਕਾਲਾ ਲੜ ਪਿਆ ਸਾਡੇ ਨਾਲ ਸਾਡਾ, ਤੇ ਅਸੀਂ ਉੱਥੋਂ ਦੀ ਸਕੂਲ ਲੰਘਣਾ ਹੁੰਦਾ ਸੀ ਸਾਰੀ ਛੁੱਟੀ, ਸਾਡਾ ਮਲੀਟਰ ਹੁੰਦਾ ਸੀ ਸਾਡਾ ਰੂਪ, ਤੇ ਉਹ ਵੀ ਸਾਡਾ ਹੀ ਸੀ ਹਨਾ।
ਹੂੰ। ਹੂੰ। ਅੱਛਾ। ਹਾਂ।
ਤੇ ਅਸੀਂ ਉੱਥੋਂ ਦੀ ਲੰਘਣਾ ਸੀ ਤੇ ਕਾਲੇ ਨੇ ਡਲਿਆਂ ਦਾ ਢੇਰ ਲਾ ਲਿਆ, ਕਹਿੰਦਾ ਆ ਜਾਓ ਅੱਗੋਂ ਕਿਹੜਾ ਲੰਘਦਾ।
ਅੱਛਾ।
ਸਾਰਾ ਪਿੰਡ ਵਲ ਕੇ ਆਏ ਅਸੀਂ, ਇਹ ਤਾਂ ਗਲੀ ਕਰ ਦੂ ਯਾਰ ਡਲਾ ਮਾਰ ਕੇ।
ਖੇਤ ਬਾਬਾ ਚਾਹ ਫੜਾਉਣ ਜਾਣੀ, ਉਹ ਸਾਈਕਲ ਦਾ ਟਾਇਰ ਜਾਂ ਨਾਲ ਲੈ ਕੇ ਜਾਣਾ।
ਹਾਂ, ਡੰਡੇ ਨਾਲ ਭਜਾਈ ਫਿਰਨਾ, ਲੈ ਦੱਸ ਯਾਰ। ਫਿਰ ਚੱਕੇ ਦੇ ਵਿੱਚ ਡੰਡਾ ਫਸਾ ਕੇ ਬਹੁਤ ਭਜਾਉਣਾ ਹਨਾ। ਆ ਸਾਡੀਆਂ ਖੇਡਾਂ ਸੀ ਇਹ।
ਹਾਂ, ਉਹ ਵੀ। ਹਾਂ, ਇੱਕ ਬਾਬਾ ਚ- ਚਪੜੀ ਦੇ ਟਾਇਰ ਕੱਟ ਕੇ ਨਾ ਤੇ ਵਿੱਚ ਕਾਨਾ ਫਸਾ ਕੇ, ਆ ਮੇਰੇ ਪੱਟ ਦੇ ਵਿੱਚ ਨਿਸ਼ਾਨ ਬਹੁਤ ਡੂੰਘਾ ਉਹਦਾ।
ਹਾਂ, ਉਹ ਬਣਾ ਲੈਣਾ। ਹਾਂ
ਜਿਉਂ ਭਜਾਈ ਗਏ ਭਜਾਈ ਗਏ, ਭੈਣ ਤੇਰਾ ਕਾਨਾ ਮੂਹਰੇ ਲੱਗ ਗਿਆ ਤੇ ਉਹ ਇੱਧਰ ਪੱਟ ਨਾ ਫਸ ਗਿਆ, ਵਿੱਚ ਖੁੱਭ ਗਿਆ ਕਾਨਾ ਵਿੱਚ ਪੱਟ ਦੇ, ਆਦੇ ਹਜੇ ਵੀ ਨਿਸ਼ਾਨ ਆ।
ਹਾਂ ਬਾਬਾ। ਫਿਰ ਤਾਰਾਂ ਦਾ ਅਸੀਂ ਜਿਹੜੇ ਤੁਹਾਨੂੰ ਅੱਜ ਟਰੈਕਟਰ ਲੈ ਕੇ ਦਿੰਦੇ ਨਾ ਬੱਚਿਆਂ ਨੂੰ, ਵੀ ਪਾਪਾ ਮੈਨੂੰ ਟਰੈਕਟਰ ਲੈ ਦੇ, ਪਾਪਾ ਮੈਨੂੰ ਸਾਈਕਲ ਲੈ ਦੇ, ਸਾਨੂੰ ਨਹੀਂ, ਅਸੀਂ ਆਪਦੀ ਮਿਹਨਤ ਨਾਲ ਤਾਰਾਂ ਦਾ ਚੱਕੇ ਬਣਾ ਕੇ, ਉਹ 'ਚ ਤਾਰ ਫਸਾ ਕੇ, ਉੱਪਰ ਸਟੀਅਰਿੰਗ ਬਣਾ ਕੇ ਆਪਦੀ ਮਿਹਨਤ ਨਾਲ ਕਰਦੇ ਫਿਰਨਾ।
ਹਾਂ। ਹੂੰ। ਹਾਂ। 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 ਹਾਂ।
ਠੀਕ ਹੈ। ਲੱਕੜ ਦੇ ਆ ਅੱਕ ਦੇ ਪਿਸਤੌਲ ਆਪ ਬਣਾਉਣੇ, ਸਾਈਕਲਾਂ ਵਾਲੇ ਕੋਲੇ ਐਂ ਬਹਿ ਜਾਣਾ ਜਾ ਕੇ, ਉਤਾਰ ਲੈਣੀ ਆ ਤੂੰ?
ਹਾਂ। ਹਾਂ। ਹਾਂ।
ਹਾਂ ਬਾਈ, ਆ ਲੈ ਜਾ ਚੱਕ ਕੁੜੀ, ਆਵੇ ਰਾਜਦੇ ਨਹੀਂ ਇਹ।
ਹਾਂ।
ਠੀਕ ਹੈ। ਫਿਰ ਅੰਬ ਪੜਵਾਉਣ ਜਾਂਦੇ ਹੁੰਦੇ ਸੀ ਅਸੀਂ ਮਿਸਤਰੀ ਦੇ ਘਰੇ।
ਅੱਛਾ।
ਅੰਬ ਕਿਹੜਾ ਘਰੇ ਪਾੜਦਾ ਸੀ ਉਦੋਂ, ਚਾਰ ਵਾਲੇ ਅੰਬ ਲਿਆਉਣੇ, ਮਿਸਤਰੀ ਕੋਲੇ ਜਾਣਾ, ਉਹਨੇ ਤੇਸੇ ਨਾਲ ਪਾੜਨੀ, ਜਿਹੜਾ ਖੱਟਾ ਜਿਹਾ ਹੋਣਾ ਉਹਨੂੰ ਉੱਠ ਕੇ ਪੈਣਾ।
ਹਾਂ। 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 ਆਹੋ, ਨਾਲ ਖੱਟਾ ਹੁੰਦਾ ਸੀਗਾ ਭੈਣ ਚੋ।
ਇਹ ਸਾਡਾ ਖਾਣਾ, ਇਹ ਸਾਡਾ ਖਾਣਾ ਸੀ।
ਦੰਦ। ਹਾਂ।
ਉਹ ਕੱਚੇ ਅੰਬ ਖਾਈ ਜਾਣੇ ਬੈਠੇ ਨੇ, ਉਹਨੇ ਘੂਰੀ ਜਾਣਾ ਮਿਸਤਰੀ ਨੇ, ਘਰ ਦੇ ਗਾਲਾਂ ਕੱਢਣਗੇ ਇੰਨੇ ਕਿਵੇਂ ਘੱਟ ਗਏ।
ਹਾਂ। ਦੰਦ ਖੱਟੇ ਹੋ ਜਾਣਗੇ ਭੈਣ।
ਹਾਂ, ਦੰਦ ਖੱਟੇ ਕਰ ਲੈਂਦੇ ਸੀ, ਉਹਦਾ ਕੋਈ ਖੱਟੇ ਖੁੱਟਿਆਂ ਦਾ ਮਤਲਬ ਨਹੀਂ ਹੁੰਦਾ ਸੀ।
ਹੋਰ।
ਸਾਨੂੰ ਤਾਂ ਠੰਡਾ ਨਹੀਂ ਮਿਲਦਾ ਸੀ ਪੀਣ ਨੂੰ, ਬੱਤਾ ਕਹਿੰਦੇ ਹੁੰਦੇ ਸੀ ਇਹਨੂੰ।
ਗੋਲੀ ਵਾਲਾ।
ਹਾਂ, ਬਿਨਾਂ ਫਰਿੱਜ ਤੋਂ ਪੀਂਦੇ ਹੁੰਦੇ ਸੀ ਤੱਤਾ।
ਹਾਂ।
ਜੇ ਦੁਕਾਨ ਵਾਲੇ ਨੇ ਕਹਿਣਾ ਲਾਈਟ ਹੈ ਨਹੀਂ, ਉਹਨੂੰ ਕਹਿਣਾ ਪੈਸੇ ਆ, ਉਹਨੂੰ ਤੂੰ ਦੇ ਦੇ ਤੱਤਾ ਹੀ, ਇਹਨਾਂ ਬੱਤਾ ਪੀਣਾ, ਤੱਤਾ ਹੀ ਪੀ ਕੇ ਭੱਜਿਆ ਹੁਣ।
ਹੂੰ। ਹਾਂ।
ਆਹ ਸਾਡੇ ਖਾਣੇ ਹੁੰਦੇ ਸੀ ਵੱਧ ਤੋਂ ਵੱਧ।
ਠੀਕ। ਹੂੰ।
ਤੇ ਸਾਨੂੰ ਆਹ ਦਾ ਮਤਲਬ ਹੀ ਕੋਈ ਨਹੀਂ, ਕੋਈ ਸ਼ਹਿਰੋਂ ਕੋਈ ਚੀਜ਼ ਲਿਆ ਦੇਵੇ ਯਾਰ, ਸਾਨੂੰ ਕੋਈ ਖਿਡੌਣੇ ਮਿਲ ਜਾਂਦੇ ਹੈਂ, ਡੰਡਾ ਤਾਂ ਮਿਲਦਾ ਸੀ।
ਹੂੰ। ਹੂੰ। ਜਾਂ ਬਸ ਇਕੱਲਾ ਇੱਕ ਉਹ ਤੋਤਾ ਜਿਹਾ ਹੁੰਦਾ।
ਉਹ ਜ਼ਰੂਰ ਨਿੱਕੇ ਹੁੰਦੇ ਨੂੰ ਕਈ ਵਾਰੀ ਲੈ ਜਾਂਦੇ ਸੀ, ਉਹ ਤੁਰਦਾ ਉੱਤੇ ਤੋਤਾ ਆਇਆ ਐਂ ਕਰੀ ਜਾਂਦਾ, ਉਹਨੂੰ ਵੇਖ ਵੇਖ ਕੇ ਹੱਸੀ ਜਾਣਾ ਬਸ ਯਾਰ, ਆਹ ਖੁਸ਼ੀ ਸੀ। ਮੁੜ ਕੇ ਥੋੜੇ ਜਿਹੇ ਵੱਡੇ ਹੋ ਗਏ, ਮੇਲੇ ਤੇ ਪਾਣੀ ਵਾਲੇ ਬਲਬ ਉਂਗਲੀ ਪਾ ਕੇ ਠੱਪ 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 ਠੱਪ। ਉਹ ਘਰ ਦੇ ਬੜੇ ਸਕੀਮੀ ਸੀ ਕੰਜਰ ਦੇ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਆਹ ਦੇ ਦੇ ਇਹਨੂੰ, ਇੱਕ ਸਾਲਾ ਸਾਰੀ ਦਿਹਾੜੀ ਮਾਰੀ ਜਾਊ ਮੱਥਾ ਹਨਾ, ਹੋਰ ਨਾ ਕੁਛ ਮੰਗੇ। ਤੇ ਹੁਣ ਬਾਈ, ਹੁਣ ਮੈਂ ਮੇਰਾ ਸ਼ੋਰ ਛੋਟਾ ਤੇ ਮੇਲੇ ਤੇ ਉੱਠ ਗਿਆ ਤਖਤ ਪੂਰੇ, ਆ ਵੀ ਬਲਬਲਾ ਲੈ ਦੇ, ਆ ਵੀ ਲੈ ਦੇ, ਆ ਵੀ ਲੈ ਦੇ, ਦਸ ਬਾਰਾਂ ਪਾਣੀ ਵਾਲੇ।
ਹਾਂ। ਹਾਂ। ਹੂੰ।
ਬਾਬਾ ਮੇਰੇ ਕੋਲੇ ਇੰਨੇ ਬੁਲਬੁਲੇ, ਇੱਕ ਬੁੜੀ ਨੇ ਮੈਨੂੰ ਪੁੱਛ ਲਿਆ ਕਿ ਕਿੰਨੇ ਦਾ ਭਾਈ ਆ ਕਿ ਉਹ ਮੈਂ ਕਿਹਾ ਪਰਾਂ ਕੰਮ ਕਰ, ਇਹਦਾ ਮੈਂ ਸ਼ੋਰ ਆ ਤੇ ਲਏ। ਮੈਂ ਕਿਹਾ ਕੋਈ ਚੱਕੀ ਦਾ ਵੇਚਣ ਵਾਲਿਆਂ ਨੂੰ ਫਿਰਦਾ ਹੈ। ਮੈਂ ਕਿਹਾ ਮੈਂ ਤੈਨੂੰ ਬੁਲਬੁਲੇ ਵੇਚਣ ਵਾਲਾ ਦੀ ਨਾ।
ਉਹ ਯਾਰ ਹੁਣ ਜਵਾਕਾਂ ਦਾ ਕਰੇ ਕੀ ਯਾਰ, ਹੈਂ?
ਹਾਂ, ਸਹੀ ਗੱਲ।
ਆ ਬੰਸਰੀ ਦੇ ਤੇ ਆਹ ਲੈ ਦੇ, ਮੇਰੇ ਕੋਲ ਸਮਾਨ ਹੀ ਇੰਨਾ ਹੋ ਗਿਆ। ਉਹ ਬੀਬੀ ਦਾ ਵੀ ਕੋਈ ਕਸੂਰ ਨਹੀਂ ਸੀ, ਉਹਨੂੰ ਲੱਗਿਆ ਹੀ ਐਂ ਭਾਈ ਵੇਚਣ ਵਾਲਾ ਹੀ ਹੋਊ, ਵੀ ਬੜਾ ਟੌਰੀ ਵੇਚਦਾ ਫਿਰਦਾ।
ਹੂੰ।
ਉਹਨੇ ਕਿਹਾ ਤੂੰ ਫੜ ਅੱਜ, ਕਿੰਨੇ ਦਾ ਦਿੰਦਾ, ਸਸਤਾ ਦੇਊ, ਪੰਜਾਬੀ ਆ, ਊਂ ਤਾਂ ਘੱਗਰੀਆਂ ਜਿਹੀ ਵਾਲੇ ਵੇਚਦੇ ਹੁੰਦੇ ਨਾ ਉਹ।
ਹਾਂ
ਉਹਨੇ ਕਿਹਾ ਵੀ ਆਹ
ਹਾਂ, ਇੱਕ ਉਹ ਚੱਕਰੀ ਜੀ ਹੁੰਦੀ ਹੈ ਰੰਗ ਬਰੰਗੀ ਜੀ, ਬਸ ਉੱਪਰ।
ਉਹ ਤਾਂ ਰੋਟੀ ਪਿੱਛੇ ਦੇ ਜਾਂਦੇ ਹੁੰਦੇ ਘਰੇ, ਉਹ ਚ ਫੂਕ ਮਾਰੀ, ਉਹ ਇਹ ਵੀ ਲਾਲਚ ਲੱਗੇ ਰਹਿਣਾ। ਉਹ ਭਵੀਰੀ ਦੇ ਜਾਣੀ ਉਹਨਾਂ ਦੇ ਬੰਦ ਨੂੰ ਪਾ ਜਾਂਦੇ ਸੀ, ਅੱਧੀ ਦਿਹਾੜੀ ਕਿਸੇ ਨੂੰ ਨਹੀਂ ਮਿਲਦੇ ਸੀ। ਉਹ ਭਵੀਰੀ ਲੈ ਕੇ ਪਾਸੇ ਖੂੰਜੇ 'ਚ ਵੜ ਕੇ ਸਾਰਾ ਸਾਹ ਕਰਨ, ਅੰਦਰੋਂ ਹਵਾ ਸਾਰੀ ਕੱਢ ਦਿੰਦੇ ਸੀ ਤੇ ਭਵੀਰੀ ਘਕਾਈ ਫਿਰਨੀ, ਮਤਲਬ ਉਹਦਾ ਕੋਈ ਵੀ ਨਹੀਂ ਹੈ।
ਕੋਈ
ਆਹ ਸਾਡੀਆਂ ਖੇਡਾਂ ਸੀ ਜਵਾਕੋ, ਤੁਸੀਂ ਵੀ ਉਹਨਾਂ ਤੇ ਆ ਜਾਓ ਬਾਈ, ਮੇਰੇ ਕੋਲੇ ਆਓ, ਤੁਹਾਨੂੰ ਅੱਕ ਦਾ ਪਿਸਤੌਲ ਬਣਾ ਕੇ ਦੇਵਾਂ।
ਆਹੋ।
ਲੱਭ ਬਣਾਉਣਾ ਜਵਾਕਾਂ ਨੂੰ ਦਿਖਾਉਣਾ ਚਲਾ ਕੇ, ਚੰਗਾ ਅੱਕ ਦਾ ਮਿਲ ਜੂ, ਹੈਗਾ ਦੇਸੀ ਅੱਕ।
ਅੱਕ ਅੱਕ ਨਹੀਂ ਮਿਲਣਾ ਭੈਣ ਛੇਤੀ। ਅੱਛਾ। ਹਾਂ।
ਤੇ ਇੱਕ ਤੁਹਾਨੂੰ ਉਹ ਭਮੀਰੀ ਮਿਲੂਗੀ, ਭਮੀਰੀਆਂ ਤਾਂ ਹੁਣ ਵੀ ਯਾਰ ਮੈਂ ਦੇਖਿਆ ਕਈ ਫਿਰਦੀਆਂ ਹੁੰਦੀਆਂ ਲਈ।
ਨਹੀਂ, ਇੱਕ ਇਹ ਤਾਂ ਹੋਈ ਹੋਰ ਤੇ ਦੀਆਂ ਬਾਬਾ, ਉਹ ਆਪਣੇ ਕੋਲੇ ਤਿੱਖੇ ਕੰਨਾਂ ਵਾਲੀਆਂ ਹੁੰਦੀਆਂ ਸੀ।
ਹਾਂ, ਉਹ ਵੱਡੀਆਂ ਹੁੰਦੀਆਂ ਸੀ ਨਾਲੇ। ਹਾਂ ਹਾਂ ਹਾਂ, ਉਹ ਭੱਜਦੀਆਂ ਬਹੁਤ ਸੀ ਨਾ, ਉਹ ਤਾਂ ਭੱਜ ਲੈਣਾ ਲੈ ਕੇ ਤਾਂ ਵੀ ਭੱਜਦੀਆਂ ਸੀ ਉਹ।
ਹਾਂ, ਨਹੀਂ, ਕੰਨ ਤਿੱਖੇ ਵਾਲੀਆਂ ਮੋੜ ਕੇ ਬਣਾਈਆਂ ਹੁੰਦੀਆਂ, ਉਹ ਹੋਰ ਟਾਈਪ ਦੀਆਂ ਹੁੰਦੀਆਂ ਸੀ। ਹਾਂ, ਉਹਦੇ ਵਿੱਚ। ਹਾਂ
ਕਈ ਵਾਰੀ ਭੱਜਣਾ ਬਹੁਤ ਲੈ ਕੇ ਵੀ ਭੱਜੇ ਤੇਜ਼ ਪੱਖਾ ਚੱਲੇ, ਮਤਲਬ ਇਹ ਮੈਂ ਸੱਤਰ ਤੇ ਹੋਏ ਫਿਰਨਾ ਲੈ ਕੇ ਉਹਨੂੰ ਵੀ, ਨਾਲੇ ਆਪ ਥੱਕਦਾ, ਭਮੀਰੀ ਦਾ ਕੀ ਜਾਂਦਾ, ਇਹ ਤਾਂ ਭੱਜੀ ਫਿਰੂ।
ਹਾਂ। ਬਾਬਾ, ਜਿਹੜਾ ਉਹ ਅਹ, ਢੱਕਣ ਨਹੀਂ ਹੁੰਦਾ ਉਹਦਾ ਦੂਜੇ ਦਾ, ਉਹ ਕੋਕਾ ਕੋਲੇ ਦਾ, ਉਹਦੇ ਵਿੱਚ ਸੁਰਾਖ।
ਹਾਂ, ਉਹ ਤੇ ਰਬੜਾਂ ਪਾਉਣੀਆਂ, ਮੈਂ ਕੋਕੋ ਕੋਲੇ ਦਾ ਢੱਕਣ ਲੈ ਕੇ ਤੇ ਦਰਾ ਕੱਢ ਕੇ ਰੱਸੀ ਪਾ ਕੇ ਇਹਨੂੰ ਘਕਾ ਕੇ ਪੂਰਾ ਫਿਰ
ਹਾਂ।
ਇੱਕ ਇਹ ਖੇਡ ਸੀ। ਇੱਕ ਫਿਰ ਅਸੀਂ ਪਤਾ ਨਹੀਂ ਕਿਵੇਂ ਕਰਦੇ ਹੁੰਦੇ ਸੀ, ਇੱਕ ਉਹਨੂੰ ਰਬੜ ਦੇ ਐਂ ਦੇ ਕੇ ਡੱਕਾ ਲਾ ਕੇ ਉਹਨੂੰ ਘੁਮਾ ਕੇ ਉਹ ਥੱਲੇ ਛੱਡ ਦੇਣਾ, ਉਹਨੇ ਐਂ ਤੁਰੇ ਫਿਰਨਾ, ਉਹਨੇ ਐਂ ਆਪ ਹੀ ਖੇਡੀ ਜਾਂਦੇ ਸੀ।
ਉਹ ਛੱਡ ਦਿੰਦੇ ਸੀ ਸੁੰਡ ਜਿਹਾ ਇੱਕ ਦੂਜੇ।
ਤੇ ਜਦੋਂ ਆ ਗਈ ਹੋਲੀ, ਫਿਰ ਰੰਗ ਪਾਉਣਾ ਇੱਟਾਂ ਰਗੜ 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 ਰਗੜ, ਰੋਗਣ ਬਣਾਉਣਾ ਇੱਟਾਂ ਦਾ, ਫਿਰ ਉਹ 'ਚ ਪਾਣੀ ਪਾਉਣਾ, ਫਿਰ ਉਹ ਪਾਉਂਦੇ ਸੀ ਦੂਜੇ ਤੇ।
ਹਾਂ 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 ਹਾਂ, ਸਹੀ ਗੱਲ ਆ।
ਸਾਨੂੰ ਕਿਹੜਾ ਰੰਗ ਲੈ ਕੇ ਦਿੰਦਾ ਸੀ ਬਾਈ? ਤੇ ਬੁੜੀਆਂ ਜਿਹੜੀਆਂ ਭਾਬੀਆਂ ਹੁੰਦੀਆਂ ਸੀ, ਦਿਉਰਾਂ ਤੇ ਕਾਲਾ ਤੇਲ ਹੀ ਪਾਈ ਜਾਂਦੀਆਂ ਸੀ, ਤੇ ਦਿਓਰ ਸੱਤ ਅੱਠ ਦਿਨ ਐਂ ਲੱਗਦਾ ਹੁੰਦਾ ਜਿਵੇਂ ਇੰਜਣ ਖੋਲਿਆ ਹੁੰਦਾ ਇਹਦਾ।
ਕਾਲਾ ਤੇਲ, ਹਾਂ।
ਹੈਂ? ਸਹੀ ਗੱਲ ਆ।
ਹਾਂ।
ਤੇ ਜੇ ਹੁਣ ਮੇਰੇ ਚਾਚੇ ਨੇ ਕਹਿੰਦੇ ਕਾਲਾ ਤੇਲ ਪਾਤਾ ਤਾਂ ਐਂ ਲੱਗੂ, ਅਗਲਾ ਕਹਿੰਦਾ ਅੱਠ ਦਾ ਇੰਜਣ ਪਿਆ
ਹੂੰ।
ਵੀ ਅੱਠ ਦਾ ਇੰਜਣ ਪਿਆ।
ਬਾਬਾ ਗੁੱਸਾ ਵੀ ਨਹੀਂ ਕਰਦੇ ਸੀਗੇ ਇੱਥੇ।
ਨਾ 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 ਯਾਰ, ਆਪਾਂ ਸਾਡੇ ਜਾਗੋ ਹੁੰਦੀ ਸੀ ਨਾਨਕ ਸੱਕ, ਤੇ ਫਿਰ ਜਾਗੋ ਤੇ ਪਿੰਡ ਦਾ ਕੋਈ ਪਨਾਲਾ ਨਹੀਂ ਹੁੰਦਾ ਸੀ, ਸਭ ਪੱਟ ਦਿੰਦੇ ਸੀ, ਮਾਰ ਮਾਰ ਡਾਂਗਾ ਪਨਾਲੇ ਸਭ ਪੱਟ ਦੇਣੇ ਬਾਬਾ।
ਹਨਾ। ਹੂੰ ਹੂੰ। ਅੱਛਾ। ਹੂੰ।
ਕਿਸੇ ਨੇ ਨਾ ਕਹਿਣਾ ਵੀ ਸਾਡਾ ਪਨਾਲਾ ਕਾਹਤੋਂ ਪੱਟਦੇ, ਨਾਨਕੇ ਸਾਰੇ ਪਿੰਡ ਦੇ ਪਨਾਲੇ ਪੱਟੇ ਹੁੰਦੇ ਸੀ।
ਆਹੋ, ਹਨਾ, ਛੱਜ ਭਾਂਦੇ।
ਠੀਕ ਆ, ਹਾਂ, ਉਹ ਹੁੰਦੀ ਸੀ ਜਾਗੋ।
ਹੂੰ।
ਹੁਣ ਕਿਹੜੀ?
ਕਿਸੇ ਦਾ ਮੰਜਾ ਮੂਧਾ ਮਾਰਿਆ ਹੋਣਾ, ਕਿਸੇ ਦੇ ਕੁੱਕ ਕਰਿਆ ਹੋਣਾ, ਹਨਾ, ਮੱਝਾਂ ਖੋਲ ਕੇ ਛੱਡ ਆਉਂਦੇ ਹੁੰਦੇ ਸੀ।
ਹਾਂ, ਬੰਦੇ ਨੂੰ, ਹਾਂ, ਬੰਦੇ ਨੂੰ ਪਏ ਨੂੰ ਮੰਜਾ ਮੂਧਾ ਮਾਰ ਦਿੰਦੇ ਸੀ।
ਹਾਂ, ਬੁੜੀਆਂ ਨੇ ਮੱਝਾਂ ਖੋਲ ਕੇ ਛੱਡ ਦੇਣੀਆਂ।
ਨਾ ਜਾਂ ਰੇਹੜੀਆਂ ਮੂਧੀਆਂ ਮਾਰ ਦੇਣੀਆਂ ਯਾਰ, ਟਰੈਕਟਰਾਂ ਤੱਕ ਮੂਧੇ ਮਾਰ ਦਿੰਦੇ ਸੀ ਯਾਰ, ਲੋਕਾਂ ਦੇ ਕੋਈ ਗੁੱਸਾ ਹੀ ਨਹੀਂ ਸੀ ਯਾਰ।
ਹਾਂ ਹਾਂ।
ਐਡੇ ਯਾਰ ਨੇਕ ਸੁਭਾਅ ਦੇ ਲੋਕ ਸੀ ਉਹ ਸਾਡੇ ਬਜ਼ੁਰਗ ਯਾਰ, ਐਡੀ ਸਹਿਣਸ਼ੀਲਤਾ ਵਾਲੇ ਸੀ। ਤੇ ਆ ਭਈਏ ਆਉਂਦੇ ਹੁੰਦੇ ਸੀ ਹੋਲੀ ਖੇਡਣ।
ਨਾਲੇ ਜਿਹਦੇ ਘਰੇ ਮਰਜ਼ੀ ਵੜ ਜਾਂਦੇ ਸੀ।
ਹਾਂ, ਇਹਨਾਂ ਕੋਲ ਇੱਕ ਬੁੱਤਕੀ ਜਿਹੀ ਹੁੰਦੀ ਸੀ ਭਈਆਂ ਕੋਲ ਇੱਕੋ ਹੀ, ਸ਼ਾਰਾ ਉੱਥੇ ਨੱਚੀ ਜਾਣਾ ਇਹਨਾਂ ਨੇ ਘਰੇ ਆ ਕੇ ਆਪਣੇ।
ਹਾਂ। ਅੱਛਾ।
ਬੁੜਿਆਂ ਨੇ ਬੈਠੇ ਨੇ ਬਹਿ ਜਾਣਾ ਜਿਵੇਂ ਚਮਕੀਲਾ ਲੱਗਿਆ ਹੁੰਦਾ, ਇਹਨਾਂ ਨਾਲ ਇਹਨਾਂ ਨੂੰ ਬੁੜਿਆਂ ਨੂੰ ਸਮਝ ਆਉਣੀ, ਜਾ ਵਾਹ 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 ਵਾਹ, ਠੀਕ ਹੈ ਜੀ।
ਹਾਂ।
ਚੱਕਿਓ ਚੱਕਿਓ ਜਦੋਂ ਚੱਕਿਓ, ਪਤਾ ਨਹੀਂ ਉਹ ਕਹਿੰਦੇ ਕੀ ਹੈ।
ਹੂੰ
ਪੁੱਛ ਲੈ ਬਾਪੂ, ਇਹ ਕਹਿੰਦੇ ਉਹ ਲੈ ਕੁੜੀ ਕਿਹੜਾ ਮਰਜ਼ੀ ਕਹਿ ਆਪਾਂ ਦੱਸ, ਇਹਨਾਂ ਦਾ ਰੰਗਾ ਰੰਗ ਪ੍ਰੋਗਰਾਮ ਆ, ਬਸ ਚੱਲਣ ਦਿਓ।
ਹੂੰ ਹੂੰ
ਬੁੜਿਆਂ ਨੂੰ ਮਤਲਬ ਪਤਾ ਕੋਈ ਨਹੀਂ, ਬੁੜੇ ਨੂੰ ਪੁੱਛ ਲਓ ਬਾਪੂ ਭਈਆ ਕੀ ਕਹਿ ਰਿਹਾ। ਉਹ ਯਾਰ ਆਪਾਂ ਨੂੰ ਯਾਰ ਕੀ ਲੈਣਾ ਯਾਰ, ਸਾਲੇ ਮੇਰੇ ਨੱਚੀ ਜਾਂਦੇ ਨੱਚੀ ਜਾਣ ਦਿਓ ਯਾਰ, ਆਪਣੇ ਕੀ ਲੈਂਦੇ ਯਾਰ, ਜਦੋਂ ਜਾਣਗੇ ਸਾਲਿਆਂ ਨੂੰ ਸੌ ਰੁਪਈਆ ਦੇ ਦਿਓ ਯਾਰ, ਚੌਲ ਦੇ ਦਿਓ, ਉੱਥੋਂ ਸਾਲੇ ਖਾ ਲੈਣਗੇ, ਹੋਰ ਝੱਟ ਬੱਚੇ ਨੱਚ ਲੈਣ ਦਿਓ ਯਾਰ।
ਹਾਂ ਹਾਂ ਹੂੰ
ਇੱਥੋਂ ਤੱਕ ਭਈਆਂ ਦਾ ਕੰਮ ਹੁੰਦਾ ਸੀ, ਜਿਨ੍ਹਾਂ ਨੂੰ ਸਰਪੰਚ ਖੜਾਤਾ।
ਹੂੰ।
ਸਾਡੇ ਬਜ਼ੁਰਗਾਂ ਨੇ ਨਹੀਂ ਘਰਾਂ 'ਚ ਵੜਨ ਦਿੱਤੇ ਸੀ, ਇਹ ਖੇਤਾਂ 'ਚ ਹੁੰਦੇ ਸੀ।
ਬਾਬਾ, ਇੱਕ ਹੋਰ ਤੈਨੂੰ ਮੈਂ ਦੱਸਦਾ ਵੀ ਆਪਣੇ ਘਰਾਂ ਦੇ ਵਿੱਚ ਜ਼ਿਮੀਂਦਾਰ ਕੋਲੇ ਬਸ ਕਣਕ ਦਾ ਢੋਲ ਹੁੰਦਾ ਸੀ, ਉਹਦੇ ਨੇ ਬਰਫ਼ ਲਿਆਉਣੀ, ਉਹਦੇ ਨੇ ਨਿੰਬੂ ਲਿਆਉਣਾ, ਉਹਦੇ ਜਿਹੜਾ ਕੋਈ ਚੀਜ਼ ਮੁੱਕ ਜਾਣੀ, ਉਹ ਕਣਕ ਦੇ ਡੱਬਾ ਭਰ ਕੇ ਲੈ ਜਾਣਾ ਹਨਾ।
ਜਿਹੜਾ ਭਾਈ ਆਉਂਦਾ ਸੀ ਸਬਜ਼ੀ ਵਾਲਾ, ਉਹਦੇ ਕੋਲੇ ਦੋ ਗੱਟੂ ਸਾਈਡਾਂ ਤੇ, ਇੱਕ ਮੂਹਰੇ ਐਂ ਵਿਚਾਲੇ ਟੰਗਿਆ ਹੁੰਦਾ ਸੀ, ਠੀਕ ਹੈ, ਉੱਪਰ ਉਹਦੀਆਂ ਸਬਜ਼ੀਆਂ ਹੁੰਦੀਆਂ ਸੀ, ਹੈਂਡਲ ਨਾਲ ਖਾਣ ਵਾਲਾ ਸਮਾਨ ਹੁੰਦਾ ਸੀ, ਉਹਨਾਂ 'ਚ ਕਣਕ ਪਾਉਂਦਾ ਸੀ।
ਹਾਂ, ਹੁਣ ਉਹ ਵੀ ਗੱਲ। ਹਾਂ ਹਾਂ ਹਾਂ
ਅਸੀਂ ਕੁਲਫੀ ਆਉਣੀ ਤਾਂ ਲੈ ਕੇ ਡੋਲੂ ਦਾਣਿਆਂ ਦਾ ਖੜੇ ਹੋਣਾ ਬਾਹਰ, ਆ ਜਾ ਭਾਈ ਚੱਕ ਦੇ ਕੁਲਫੀ, ਪੈਸਾ ਤਾਂ ਮਤਲਬ ਹੀ ਕੋਈ ਨਹੀਂ ਚੱਲਦਾ, ਕਣਕ ਹੀ ਚੱਲਦੀ ਸੀ।
ਹਾਂ। ਹੋਰ ਸਬ ਸਬਜ਼ੀ ਦੇ ਸਬਜ਼ੀ ਲੈਣੀ ਆ ਤਾਂ ਵੀ ਕਣਕ, ਬਰਫ਼ ਲੈ ਕੇ ਆਉਣੀ ਆ ਤਾਂ ਵੀ ਕਣਕ, ਨਿੰਬੂ ਲੈ ਕੇ ਆਉਣੇ ਤਾਂ ਵੀ।
ਹਾਂ, ਤਾਂ ਵੀ ਕਣਕ ਚੱਲ ਕਣਕ, ਪਤਾ ਨਹੀਂ ਆਉਂਦੀ ਇੰਨੀ ਕਿੱਥੋਂ ਸੀ ਸਾਡੇ ਬਜ਼ੁਰਗਾਂ ਕੋਲੇ ਯਾਰ।
ਹੂੰ
ਮੈਂ ਕਹਿੰਦਾ ਯਾਰ ਅਸੀਂ ਤਾਂ ਯਾਰ ਕੁਆਂਟਲਾਂ ਨਾਲ ਵੇਚਤੀ, ਸਾਰਾ ਸਾਲ ਕਣਕ ਹੀ ਵੇਚੀ ਜਾਂਦੇ ਸੀ ਯਾਰ ਘਰੋਂ,
ਹੂੰ। ਉਹ ਪੈਸੇ ਉਹਦੇ ਹੀ ਚੱਲਦੇ, ਉਹ ਪੈਸੇ ਹੀ ਹੁੰਦੇ ਸੀ ਉਹ।
ਕਣਕ ਪੈਸੇ ਸੀ।
ਹਾਂ
ਤੇ ਹੁਣ ਕਿਸੇ ਦੇ ਘਰੇ ਨਹੀਂ ਕਣਕ ਖਾਣ ਜੋਗੀ ਹੈ।
ਹਾਂ। ਨਹੀਂ ਹੈ ਨਹੀਂ।
ਜੇ ਕਿਸੇ ਦੇ ਵਿਆਹ ਧਰਿਆ ਹੁੰਦਾ ਤੇ ਮੁੜ ਕੇ ਕਣਕ ਖਤਮ ਹੋ ਜਾਂਦੀ ਹੈ।
ਹਾਂ
ਤੇ ਉਦੋਂ ਪਤਾ ਨਹੀਂ ਸਾਰਾ ਟੱਬਰ ਅੱਡੋ ਅੱਡੀ ਵੇਚਦੇ ਸੀ ਬਾਈ।
ਹਾਂ।
ਜੇ ਦੋ ਭਰਾ ਤਿੰਨ ਭਰਾ ਅੱਡੋ ਅੱਡੀ ਡੋਲੂ ਭਰੀ ਖੜੇ ਹੁੰਦੇ ਸੀ, ਮੈਂ ਵੀ ਕੁਲਫੀ ਲੈਣੀ, ਮੈਂ ਵੀ ਲੈਣੀ, ਆਉਂਦਾ ਭਾਈ ਚੱਕ ਭਾਈ, ਭਾਈ ਕੋਲੇ ਤੱਕੜੀ ਵੀ ਦੂਜੀ ਹੁੰਦੀ ਸੀ, ਘੱਟ ਵੱਧ ਹੀ ਤੋਲਦਾ ਹੁੰਦਾ ਸੀ ਉਹ।
ਜੇ ਕਿਸੇ ਦੇ ਕੋਈ ਵਿਆਹ ਸ਼ਾਦੀ ਹੈ, ਪਿਛਲਾ ਪਿੰਡ ਦੇ ਮੁੰਡੇ ਆਪਾਂ ਕੰਮ ਕਰਾਉਂਦੇ ਹੁੰਦੇ ਸਾਰੇ ਲੈ ਕੇ, ਹਨਾ।
ਬਿਲਕੁਲ ਕਰਾਉਂਦੇ ਸੀ, ਲੱਡੂ ਜਲੇਬੀਆਂ ਖੁੱਲ੍ਹਾ ਚੱਲਦਾ ਸੀ।
ਹਾਂ, ਜ਼ਿੰਮੇਵਾਰੀ ਨਾਲ ਕੰਮ ਕਰਦੇ ਸਾਰੇ ਹਨਾ।
ਹੈਂ, ਪਿੰਡ ਵਾਲਿਆਂ ਦਾ ਮਤਲਬ ਨਹੀਂ ਸੀ ਵਿਆਹ 'ਚ ਜਾ ਕੇ ਰੋਟੀ ਖਾ ਜਾਣ, ਠੀਕ ਹੈ।
ਹਾਂ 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 ਹਾਂ।
ਪਹਿਲਾਂ ਬਰਾਤ, ਫਿਰ ਆਇਆ ਗਿਆ, ਫਿਰ ਪਿੰਡ ਵਾਲੇ।
ਬੰਦੇ ਫੇਰ ਬੁੜੀਆਂ, ਫੇਰ ਪਹਿਲਾਂ ਬੰਦੇ ਫੇਰ ਬੁੜੀਆਂ।
ਦੇਖੋ ਤੀਜੇ ਨੰਬਰ ਤੇ ਫੇਰ ਵੀ ਵੇਖੋ, ਪਹਿਲਾਂ ਬਰਾਤ ਵਾਲੇ ਖਾ ਗਏ, ਬਰਾਤ ਵਾਲਿਆਂ ਨਾਲ ਬੁੜੀ ਕੋਈ ਨਹੀਂ ਹੁੰਦੀ ਸੀ।
ਹਾਂ ਹਾਂ ਹਾਂ
ਫਿਰ ਜਿਹੜੇ ਮੇਲ ਗੇਲ ਹੈ ਉਹਨਾਂ ਨੇ ਇਕੱਠਿਆਂ ਨੇ ਖਾਣੀ ਹੈ।
ਹਾਂ ਹਾਂ
ਫਿਰ ਪਿੰਡ ਵਾਲਿਆਂ ਦੀ ਵਾਰੀ ਆ ਗਈ, ਪਿੰਡ ਵਾਲਿਆਂ ਨੇ ਬੰਦਿਆਂ ਬੰਦਿਆਂ ਨੇ ਰੋਟੀ ਖਾਧੀ, ਫਿਰ ਬੁੜੀਆਂ ਨੂੰ ਲਾਉਣੀ ਹੈ।
ਹਾਂ
ਵੇਟਰਾਂ ਨੇ ਪੰਜ ਵਾਰੀ ਚਾਰ ਵਾਰੀ ਰੋਟੀ ਲਾਉਣੀ ਹੁੰਦੀ ਸੀ।
ਹਾਂ।
ਤੇ ਹੁਣ
ਵੇਟਰ ਕਾਹਦੇ ਬਈ, ਆਪ ਹੀ ਹੁੰਦੇ ਸੀ ਵੇਟਰ ਵੀ।
ਆਹੋ ਆਪ ਵੇਟਰ ਹੀ ਹੁੰਦੇ ਸੀ, ਚੱਕ ਲਾ ਕੁਰਸੀ, ਚੱਕ ਲਿਓ ਮੰਜੇ।
ਹਾਂ
ਇੱਕ ਨੇ ਦਵਾਤ ਚੱਕ ਲੈਣੀ, ਜਿਹੜਾ ਬਾਹਲਾ ਸੀਨੀਅਰ ਜਾਂਦਾ ਸੀ ਉਹ ਕਾਪੀ ਚੱਕਦਾ ਹੁੰਦਾ ਸੀ।
ਹਾਂ
ਜਿਹੜਾ ਬਾਹਲਾ ਹੁੰਦਾ ਸੀ ਨਾ, ਮਤਲਬ ਕਿ ਵੀ ਇਹ ਬੰਦਾ ਤਕੜਾ ਹੈ, ਵੀ ਇਹ ਕਾਪੀ ਚੱਕੂਗਾ।
ਹਾਂ ਹਾਂ
ਜਿਹੜਾ ਉਦੋਂ ਥੋੜ੍ਹਾ ਜਿਹਾ ਛੋਟਾ ਹੁੰਦਾ ਸੀ, ਮਤਲਬ ਸਰਪੰਚ ਕੋਲੇ ਕਾਪੀ ਹੈ, ਮਤਲਬ ਮੈਂਬਰ ਕੋਲੇ ਸ਼ਾਹੀ ਤੇ ਦਵਾਤ ਹੈ।
ਹਾਂ
ਜਿਹੜੇ ਵੋਟਰ ਹੈ ਫਿਰ ਉਹ ਮੰਜਿਆਂ ਥੱਲੇ ਹੁੰਦੇ ਸੀ, ਚੱਕ ਚੱਕੀ ਆਗ ਨਾਲ ਸਿੱਟੀ ਜਾਣੇ।
ਹਾਂ ਹੂੰ,
ਫਿਰ ਦੱਸਣਾ ਪੈਂਦਾ ਸੀ ਬਰਾਤ ਵਾਸਤੇ ਲੈਣੇ ਆ ਜੀ ਬਿਸਤਰੇ, ਬਰਾਤ ਵਾਸਤੇ ਭਾਈ ਸਰਾਣਾ ਦਰੀ ਤੇ ਚਾਦਰ, ਬਰਾਤ ਵਾਸਤੇ ਮੰਜਾ।
ਹਾਂ। ਇੱਕ ਚਾਦਰ। ਹਾਂ ਹਾਂ
ਫਿਰ ਉਹਨਾਂ ਨੇ ਮੰਜਾ ਵੀ ਨਵਾਂ ਦੇਣਾ, ਚਾਦਰ ਦਰੀ ਤੇ ਸਰਾਣਾ ਵੀ ਨਵਾਂ ਦੇਣਾ। ਵੀ ਬਰਾਤ ਵਾਲਿਆਂ ਨੇ ਹੈ ਉਹ ਵੀ ਬੰਦੇ ਹੀ, ਉਹਨਾਂ ਨੇ ਵੀ ਉਵੇਂ ਹੀ ਲਿਟਣਾ ਦਾਰੂ ਪੀ ਕੇ ਜਿਵੇਂ ਪਿੰਡ ਵਾਲਿਆਂ ਨੇ ਲਿਟਣਾ, ਪਰ ਉਹਨਾਂ ਵਾਸਤੇ ਨਵਾਂ।
ਹਾਂ ਹਾਂ ਹਾਂ। ਤੇ ਸਾਰੇ।
ਧਰਮਸ਼ਾਲਾ 'ਚ ਵਿਛਾਉਣੇ, ਧਰਮਸ਼ਾਲਾ 'ਚ ਚਿੱਟੀਆਂ ਚਿੱਟੀਆਂ ਚਾਦਰਾਂ ਵਿਛਾਈਆਂ ਹੋਣੀਆਂ।
ਹਾਂ ਹਾਂ।
ਪ੍ਰਾਹੁਣੇ ਜਿਹੜਾ ਪ੍ਰਾਹੁਣੇ ਦਾ ਮੰਜਾ ਹੁੰਦਾ ਸੀ ਉਹਦੀ ਡੈਕੋਰੇਸ਼ਨ ਅਲੱਗ ਹੁੰਦੀ ਸੀ।
ਬਾਬਾ, ਹੁਣ ਤਾਂ ਕੋਈ ਸਰਾਣਾ ਨਹੀਂ ਦਿੰਦਾ ਹਨਾ ਕਿਸੇ ਨੂੰ ਮੰਜੇ।
ਨਾ ਨਾ ਸਰਾਣਾ ਦਾ ਪ੍ਰਾਹੁਣਾ ਮੰਜੇ ਵਾਲੇ ਨੂੰ ਜਾਵੇ ਤਾਂ ਅਸੀਂ ਡੰਡਾ ਨਾ ਫੇਰਨਗੇ, ਕੁਰਸੀ ਤੇ ਬੈਠ, ਵੱਧ ਤੋਂ ਵੱਧ ਸੋਫੇ ਤੇ ਬਹਾਂਦੇ ਆ, ਘਰੇ ਤਾਂ ਲੈ ਜਾਂਦੇ ਹੀ ਨਹੀਂ।
ਹਾਂ।
ਘਰੇ ਕਿਹੜਾ ਲਿਆਂਦਾ ਕੁੜੀ ਵਾਲਾ?
ਨਹੀਂ, ਮੈਂ ਪਿੰਡ ਦੀ ਗੱਲ ਕਰਦਾ ਵੀ ਜੇ ਪਿੰਡ ਚੋਂ ਇਕੱਠਾ ਕਰਨਾ ਹੋਵੇ।
ਹੁਣ ਜੇ ਮੇਰੇ ਹਿਸਾਬ ਨਾਲ ਪਹਿਲੀ ਵਾਰ ਪ੍ਰਾਹੁਣੇ ਨੂੰ ਇਕੱਲੇ ਨੂੰ ਤੋਰਨਾ ਹੋਵੇ ਵੀ ਜਾ ਜਾ ਕੇ ਉਹਦੇ ਘਰ ਵਾਲੀ ਲਿਆ, ਉਹਨੂੰ ਪਿੰਡ ਚੋਂ ਘਰ ਹੀ ਨੀ ਲੱਭਣਾ।
ਹਾਂ।
ਗਿਆ ਤਾਂ ਹੁੰਦਾ ਨਹੀਂ ਉਹ।
ਆਹੋ, ਇਹ ਵੀ ਗੱਲ ਸਹੀ ਹੈ।
ਹੈਂ, ਉਦੋਂ ਕੁੜੀ ਲੈ ਕੇ ਪੈਲਸ ਚੋਂ ਮੁੜਿਆ, ਉਹਦਾ ਘਰ ਤਾਂ ਵੇਖਦਾ ਨਹੀਂ, ਤੇ ਫਿਰ ਕਿਵੇਂ ਲੱਭੂ?
ਹਾਂ। ਹੂੰ।
ਇਹ ਵਿਆਹ ਵੂ ਕਿਹੜੇ ਰਹਿ ਗਏ ਯਾਰ, ਸੋਸੇ ਪਾਸੀਆਂ ਰਹਿ ਗਏ।
ਹੂੰ।
ਵਿਆਹ ਹੁੰਦੇ ਸੀ ਜਦੋਂ ਮਤਲਬ ਕਿ ਆਨੰਦ ਕਾਰਜ ਹੁੰਦੇ ਸੀ, ਪਿੰਡ ਸ਼ਾਂਤ ਹੁੰਦਾ ਸੀ, ਸਾਰਿਆਂ ਦੇ ਕੰਨਾਂ 'ਚ ਪੈਂਦਾ ਸੀ ਵੀ ਬਾਬਾ ਕੀ ਕਹਿੰਦਾ ਹੈ।
ਹਾਂ। ਹਾਂ, ਸਹੀ ਗੱਲ ਆ ਬਾਬਾ।
ਫੇਰ ਕੁੜੀਆਂ ਨੇ ਸਿੱਖਿਆ ਗਾਉਣੀ, ਸਾਰੇ ਰੋਣ ਲੱਗ ਜਾਂਦੇ ਸੀ ਵੀ ਸਾਡੀ ਧੀ ਚੱਲੀ ਆ।
ਹਾਂ। ਹਾਂ। ਹਾਂ।
ਸਾਰੇ ਪਿੰਡ ਦੀਆਂ ਅੱਖਾਂ 'ਚ ਹੰਝੂ ਹੁੰਦੇ ਸੀ ਵੀ ਸਾਡੀ ਧੀ ਚੱਲੀ ਆ, ਸਾਡਾ ਪਿੰਡ ਸੁੰਨਾ ਹੋ ਚੱਲਿਆ ਅੱਜ, ਸਾਡੇ ਪਿੰਡ ਦੀ ਇੱਕ ਧੀ ਚੱਲੀ ਆ।
ਹਾਂ। ਹਾਂ। ਹਾਂ, ਫੀਲ ਸਾਰਾ ਪਿੰਡ ਕਰਦਾ ਸੀ।
ਠੀਕ ਹੈ, ਸਾਰਾ ਪਿੰਡ ਫੀਲ ਕਰਦਾ ਸੀ ਉਹ ਸਿੱਖਿਆ ਤੇ ਸਾਰਾ ਪਿੰਡ ਰੋਂਦਾ ਸੀ, ਸਾਰਾ ਪਿੰਡ ਕੁੜੀਆਂ ਨੂੰ ਪੈਸੇ ਦਿੰਦਾ ਸੀ, ਸਾਰੇ ਗੱਲ ਆਪਦੇ ਤੇ ਲਾਉਂਦੇ ਸੀ।
ਹੂੰ। ਆਪਦੇ ਤੇ ਲਾਉਂਦੇ ਸੀ ਨਾ ਉਦੋਂ ਸਾਰੇ ਗੱਲ।
ਉਹੀ ਬੈ ਬੈਣ ਵਾਲੀ ਗੱਲ ਆ ਗਈ ਨਾ, ਉਹ ਕਹਿੰਦਾ ਨਾ ਬਾਹਰਲਾ ਗੋਰਾ ਆਇਆ ਸੀਗਾ ਵੀ ਉਹ ਸਰਚ ਕਰਦਾ ਸੀਗਾ, ਬੁੜੀ ਨੂੰ ਕਹਿੰਦਾ ਵੀ ਬੈਣ ਕਿਵੇਂ ਪਾਉਂਦੇ ਆ ਨਾ, ਵੀ ਤੁਸੀਂ ਮਤਲਬ ਕਿ ਦੂਜੇ ਦੇ ਘਰੇ ਜਾ ਕੇ ਐਂ ਰੋ ਲੈਂਦੀਆਂ ਵੀ ਇਹ ਸਿਆ ਪਿੱਟ ਸਿਆਪਾ ਹੁੰਦਾ ਸੀ ਅੱਗੇ, ਹੁਣ ਤਾਂ ਨਹੀਂ ਕਰਦਾ ਕੋਈ।
ਹੂੰ। ਹੂੰ।
ਅੱਗੇ ਬੁੜੀਆਂ ਕਰਦੀਆਂ ਹੁੰਦੀਆਂ, ਇਕੱਠੀਆਂ ਹੋ ਕੇ ਸਿਆਪਾ ਕਰਦੀਆਂ ਹੁੰਦੀਆਂ ਸੀ, ਪਿੱਟਦੀਆਂ ਹੁੰਦੀਆਂ ਸੀ ਬੰਦੇ ਮਰੇ ਨੂੰ, ਤੇ ਉਹਨੂੰ ਪਿੱਟ ਸਿਆਪਾ ਕਹਿੰਦੇ ਸੀ, ਬੈਣ ਪਾਉਣੇ।
ਹਾਂ। ਹਾਂ। ਹੂੰ। ਹੂੰ।
ਹੁਣ ਤਾਂ ਕਿਹੜੇ ਬੈਣ ਹੀ ਨਹੀਂ ਪਾਉਣੇ ਆਉਂਦੇ ਕਿਸੇ ਨੂੰ। ਤੇ ਨਾ ਅੱਗੇ ਕਹਿੰਦੇ ਸੀ ਹੁੰਦੇ ਖਣੀ ਬੁੜੀਆਂ, ਅੱਗੇ ਤਾਂ ਬੁੜੀਆਂ ਦਿਲੋਂ ਪਿੱਟ ਸਿਆਪਾ ਕਰਦੀਆਂ ਸੀ, ਦਿਲੋਂ ਰੋਂਦੀਆਂ ਸੀ।
ਹੂੰ। ਹਾਂ।
ਤੇ ਹੁਣ ਵਾਲੀਆਂ ਪਹਿਲੀ ਗੱਲ ਤਾਂ ਅਗਲੇ ਦਾ ਜਵਾਨ ਪੁੱਤ ਮਰਿਆ ਹੁੰਦਾ, ਮਗਰ ਦੋ ਜਿਹੜੇ ਰਿਸ਼ਤੇਦਾਰ ਹੁੰਦੇ ਰੋਂਦੇ ਹੁੰਦੇ, ਜਿਹੜੇ ਪਿੰਡ ਚੋਂ ਲਿਆਂਦੇ ਹੁੰਦੇ ਉਹ ਤਾਂ ਮਗਰ ਕਰੀ ਜਾਂਦੇ ਹੁੰਦੇ, ਦੱਸ ਹੁਣ ਇਹ ਕਿਹੜਾ ਭਲਾ ਉੱਠਣ ਲੱਗਿਆ ਸੀਗਾ, ਰੋਟੀਆਂ ਤਾਂ ਖਵਾ ਦਿੰਦੇ ਦੋ ਤੋਂ, ਐਡੀ ਦੂਰੋਂ ਚੱਲ ਕੇ ਆਏ ਸੀ।
ਹੂੰ।
ਉਹਨਾਂ ਦਾ ਤਾਂ ਖਾਣ 'ਚ ਧਿਆਨ ਹੁੰਦਾ ਯਾਰ, ਕਿਹਦਾ ਯਾਰ ਬੰਦੇ 'ਚ ਧਿਆਨ ਹੈ ਯਾਰ, ਹੈਂ?
ਹੂੰ।
ਇਹ ਤਾਂ ਜਿਹਦਾ ਮਰਿਆ ਉਹਨੂੰ ਦੁੱਖ ਹੈ, ਉਹਨਾਂ ਨੂੰ ਵੀ ਥੋੜ੍ਹੇ ਦਿਨ ਹੀ ਹੁੰਦਾ ਜਵਾਕਾਂ ਨੂੰ ਤਾਂ।
ਸਹੀ। ਹੂੰ।
ਬੰਦੇ ਦੇ ਘਰ ਵਾਲੀ ਨੂੰ ਦੁੱਖ ਹੁੰਦਾ ਸਾਰੀ ਉਮਰ ਦਾ ਵੀ ਮੇਰਾ ਬੰਦਾ ਗਿਆ ਕਮਾਉਣ ਵਾਲਾ।
ਹਾਂ। ਬਸ।
ਰੋਂਦੇ ਉਹ ਵੀ ਕਮਾਈ ਨੂੰ ਹੀ ਹੈ, ਬੰਦੇ ਨੂੰ ਕੋਈ ਨਹੀਂ ਰੋਂਦਾ ਬਈ ਨਾ।
ਹੂੰ। ਹੂੰ।
ਬੰਦਾ ਇੰਨਾ ਕੁ ਪੈਸਾ ਕਮਾ ਕੇ ਜਾਵੇ, ਬੰਦਾ ਮਰ ਜੇ, ਹਫ਼ਤੇ ਬਾਅਦ ਖੁਸ਼ ਹੁੰਦਾ ਪਰਿਵਾਰ ਵੀ ਦਫਾ ਹੋ ਗਿਆ ਤਾਂ ਗਿਆ, ਸਾਡੇ ਕੋਲ ਪੈਸੇ ਹੈਗੇ।
ਹੂੰ।
ਘਰ ਵਾਲੀ ਰੋਂਦੀ ਹੈ, ਮੈਂ ਜਵਾਕ ਕਿਵੇਂ ਪਾਲੂ, ਜਵਾਕ ਰੋਂਦੇ ਹੁਣ ਪੈਸੇ ਕਿੱਥੋਂ ਲਵਾਂਗੇ।
ਹੂੰ। ਹੂੰ।
ਮਾਂ ਪਿਓ ਰੋਂਦੇ ਵੀ ਸਾਡੇ ਬੁਢਾਪੇ ਸਾਨੂੰ ਕੌਣ ਸਾਂਭੂ।
ਹੂੰ।
ਸਾਰੇ ਆਪੋ ਆਪਣੇ ਮਤਲਬ ਨੂੰ ਰੋਂਦੇ ਆ ਬਈ, ਬੰਦੇ ਨੂੰ ਕੋਈ ਨਹੀਂ ਰੋਂਦਾ।
ਹਾਂ, ਬਿਲਕੁਲ ਸਹੀ ਗੱਲ।
ਪਰ ਅੱਗੇ ਰੋਂਦੀਆਂ ਸੀ ਬੁੜੀਆਂ, ਉਹ ਕਹਿੰਦੀ ਪੁੱਤ ਜੇ ਬੈਣ ਹੀ ਸੁਣਨੇ ਆ ਨਾ ਪੱਲੀ ਵਿਛਾ ਫਿਰ।
ਹੂੰ।
ਉਹ ਕਹਿੰਦਾ ਵੀ ਪੱਲੀ ਦਾ ਮਤਲਬ ਨਹੀਂ ਤੂੰ ਇੱਥੇ ਬਹਿ ਕੇ, ਉਹ ਕਹਿੰਦੀ ਇੱਥੇ ਬਹਿ ਕੇ ਬੈਣ ਨਹੀਂ ਪੈਣੇ ਪੁੱਤ।
ਹੂੰ।
ਉਹ ਬਹਿ ਗਈ ਪੱਲੀ ਤੇ, ਕਹਿੰਦੀ ਬਹਿ ਜਾ ਫਿਰ।
ਹੂੰ।
ਬਾਬਾ ਉਹਨੇ ਆਸ ਗੁਆਂਢ ਇਕੱਠਾ ਕਰ ਲਿਆ, ਪਾ ਪਾ ਬੈਣ ਬਾਬਾ, ਇੰਨਾ ਰੋਈ ਉਹ।
ਅੱਛਾ।
ਉਹਨੇ ਜਦੋਂ ਵੇਖਿਆ ਵੀ ਤਾਂ ਸੱਚੀ ਪਾਣੀ ਅੱਖਾਂ 'ਚੋਂ ਇੰਨਾ ਡਿੱਗੀ ਜਾਂਦਾ, ਤੇ ਮਤਲਬ ਫਿਰ ਉਹਨੇ ਘੰਟੇ ਬਾਅਦ ਜਾ ਕੇ ਬੇਬੇ ਨੂੰ ਠੀਕ ਹੋਈ, ਪਾਣੀ ਪੂਣੀ ਪਿਆ ਗੁਆਂਢਣਾਂ ਨੇ ਆ ਕੇ।
ਹੂੰ।
ਫਿਰ ਉਹਨੇ ਦੱਸਿਆ, ਉਹ ਕਹਿੰਦੀ ਅਸੀਂ ਜਦੋਂ ਅਗਲੇ ਦੇ ਘਰੇ ਜਾਂਦੀਆਂ ਨਾ, ਜਦੋਂ ਅਸੀਂ ਸਿਆਪਾ ਕਰਦੀਆਂ ਸੀ, ਜਿਹੜਾ ਸਾਡਾ ਮਰਿਆ ਫਿਰ ਉਹਨੂੰ ਰੋਂਦੀਆਂ, ਤਾਂ ਰੋਣ ਆਉਂਦਾ ਪੁੱਤ, ਦੂਜੇ ਤੇ ਨਹੀਂ ਆਉਂਦਾ।
ਹੂੰ। ਹਾਂ। ਹਾਂ, ਸਹੀ ਹੈ ਗੱਲ, ਸਹੀ ਹੈ ਗੱਲ।
ਫਿਰ ਆਪਦੇ ਨੂੰ ਯਾਦ ਕਰਕੇ ਰੋਣਾ ਪੈਂਦਾ।
ਹਾਂ।
ਹੁਣ ਤਾਂ ਆਪਦੇ ਨੂੰ ਯਾਦ ਕਰਕੇ ਨਹੀਂ ਰੋਂਦਾ ਬਾਈ ਕੋਈ, ਹੈਂ।
ਸਹੀ ਗੱਲ ਆ, ਸੱਚੀ ਗੱਲ ਆ ਬਾਬਾ।
ਹੁਣ ਤਾਂ ਉਹ ਕਹਿੰਦੇ ਹੁੰਦੇ ਨਾ, ਤਾਂਸ ਖੇਡਦਾ ਸੀ ਕੋਈ ਤੇ ਉਹ ਉਹਦਾ ਮਾਤਾ ਮਰ ਗਈ, ਉਹ ਕਿਸੇ ਨੇ ਕਹਿਤਾ, ਕਹਿੰਦਾ ਫਲਾਨਿਆ ਤੇਰੀ ਬੇਬੇ ਬਿਮਾਰ ਆ ਓਏ, ਜ਼ਿਆਦਾ ਔਖੀ ਆ, ਡਾਕਟਰ ਲਿਆਏ।
ਹੂੰ। ਹੂੰ।
ਬਾਈ ਬਣ ਕੇ ਕਹਿੰਦਾ ਤੂੰ ਜਾ ਆਪਣੀ ਕੋਲੇ, ਇੱਕ ਹੀ ਬਾਜੀ ਲਾ ਕੇ ਆ ਗਿਆ ਬਸ। ਉਹ ਕਹਿੰਦਾ ਕੰਜਰ ਦਾ ਬੇਬੇ ਤਾਂ ਪੂਰੀ ਹੋ ਗਈ। ਅੱਛਾ ਯਾਰ, ਬਾਈ ਬਣ ਕੇ ਦਰੀਆਂ ਦੁਰੀਆਂ ਸਿੱਟੋ, ਕਹਿੰਦਾ ਇੱਕ ਬਾਜੀ ਰਹਿ ਗਈ ਬਸ, ਲਾ ਕੇ ਆਇਆ।
ਉਹ ਕਹਿੰਦਾ ਕੰਜਰ ਦਾ ਬੇਬੇ ਤਾਂ ਨਵਾ ਵੀ ਲਈ।
ਹੂੰ।
ਅੱਛਾ, ਕਹਿੰਦਾ ਤੂੰ ਪੌੜੀ ਪੌੜੀ ਲੈ ਗਏ, ਸੀੜੀ ਲੈ ਗਏ, ਲੈ ਗਏ। ਕਹਿੰਦਾ ਇੱਕ ਹੀ ਬਾਜੀ ਆ, ਕਹਿੰਦਾ ਆ ਗਿਆ। ਉਹ ਕਹਿੰਦਾ ਬੇਬੇ ਤਾਂ ਤਿਆਰੀ ਕਰੀ ਬੜੇ ਤੁਰਨਾ, ਚੱਕ ਲਿਆ। ਉਹ ਕਹਿੰਦਾ ਇੱਥੋਂ ਹੀ ਨਾਲ ਰਲ ਜੂ, ਆਹੀ ਬਾਜੀ ਆ ਯਾਰ।
ਹਾਂ।
ਤਾਂ ਸਾਲਾ ਨਹੀਂ ਉੱਠਦਾ ਹੁੰਦਾ ਬਾਈ, ਹਨਾ? ਤੇ ਉਹ ਕੰਮ ਅੱਜ ਲੋਕਾਂ ਦਾ ਹੈ, ਆਪਦੇ ਪਿਓ ਲਈ, ਆਪਦੀ ਮਾਂ ਲਈ, ਆਪਦੀ ਦਾਦੀ ਲਈ, ਆਪਦੇ ਦਾਦੇ ਲਈ ਕੋਈ ਪਿਆਰ ਨਹੀਂ ਰਿਹਾ।